ਹਾਂਜੀ ਦੋਸਤੋ, ਮਾਂ ਦਾ ਦੇਣਾ ਕੋਈ ਵੀ ਨਹੀਂ ਦੇ ਸਕਦਾ। ਮਾਂ ਨਾਲੇ ਤਾਂ ਘਰ ਦੇ ਸਾਰੇ ਕੰਮ ਕਰਦੀ ਹੁੰਦੀ ਆ ਅਤੇ ਨਾਲ ਨਾਲ ਆਪਣੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਖੁਸ਼ ਰੱਖਦੀ ਹੁੰਦੀ ਹੈ, ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਸ ਮਾਂ ਨੇ ਸਵੇਰੇ ਸਵੇਰੇ ਆਪਣੀ ਡਿਊਟੀ ਤੇ ਜਾਣਾ ਹੁੰਦਾ ਹੈ। ਨਾਲੇ ਤਾਂ ਇਹ ਮਾਂ ਖਾਣਾ ਬਣਾ ਰਹੀ ਹੈ ਅਤੇ ਨਾਲ ਨਾਲ ਆਪਣੇ ਬੱਚੇ ਨੂੰ ਪਿੱਠ ਤੇ ਟੰਗ ਕੇ ਖੇਡ ਲਾ ਰੱਖਿਆ। ਦੋਸਤੋ, ਮਾਂ ਸਭ ਦੀ ਜਗ੍ਹਾ ਲੈ ਸਕਦੀ ਹੈ, ਪਰ ਮਾਂ ਦੀ ਜਗ੍ਹਾ ਰੱਬ ਵੀ ਨਹੀਂ ਲੈ ਸਕਦਾ। ਦੋਸਤੋ, ਮਾਂ ਦੇ ਲਈ ਕਮੈਂਟਾਂ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦੇਣਾ। ਦੋਸਤੋ, ਆਹ ਦੂਸਰੀ ਵੀਡੀਓ ਦੇ ਵਿੱਚ ਇਹ ਵੀਰ ਜਵਾਨ ਹੋ ਕੇ ਵੀ ਆਪਣੀ ਮਾਂ ਤੋਂ ਜੂੜਾ ਕਰਵਾਉਂਦਾ ਹੈ। ਇਸ ਵੀਡੀਓ ਨੂੰ ਦੇਖ ਕੇ ਦੋਸਤੋ ਸਾਰਿਆਂ ਨੂੰ ਆਪਣਾ ਆਪਣਾ ਬਚਪਨ ਜ਼ਰੂਰ ਚੇਤੇ ਆ ਗਿਆ ਹੋਵੇਗਾ। ਬਚਪਨ ਦੇ ਵਿੱਚ ਆਪਣੀ ਮਾਂ ਤੋਂ ਨਿੱਕੀ ਜਿਹੀ ਜੂੜੀ ਕਰਵਾ ਕੇ ਉੱਪਰ ਛੋਟਾ ਜਿਹਾ ਫੁੱਲ ਜਿਹਾ ਬਣਾ ਲੈਂਦੇ ਹੁੰਦੇ ਸੀ। ਦੋਸਤੋ, ਮਾਂ ਬੱਚਿਆਂ ਦੀਆਂ ਸਾਰੀਆਂ ਖੁਸ਼ੀਆਂ ਪੂਰੀਆਂ ਕਰ ਦਿੰਦੀ ਹੈ, ਪਰ ਆਪਣੀਆਂ ਖੁਸ਼ੀਆਂ ਗਵਾ ਲੈਂਦੀ ਹੁੰਦੀ ਹੈ। ਦੋਸਤੋ, ਮਾਂ ਦੇ ਲਈ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।